ਕਹਿੰਦੇ ਮੋਤੀਰਾਮਾ ਦੁੱਧ ਪਿਆਇਆ ਓਏ ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸਪੋਲੀਆਂ ਨੂੰ ਦੁੱਧ ਪਿਆਇਆ ਮੋਤੀਰਾਮ ਇੱਕ ਦਮ ਮੰਨ ਗਿਆ ਕਹਿੰਦਾ ਜੀ ਪਿਆਇਆ ਕਹਿੰਦੇ ਸਪੋਲਿਏ ਸਪਾਲੀਏ ਨਾ ਕੋ ਕਲਗੀਧਰ ਪਾਸ਼ਾ ਦੇ ਸਾਬਜਾਦਿਆਂ ਨੂੰ ਦੁੱਧ ਪਿਆਇਆ ਤੇ ਮਾਣ ਹੈ ਮੈਨੂੰ ਮੈਂ ਇਹ ਸੇਵਾ ਕੀਤੀ ਕਹਿੰਦੇ ਫੇਰ ਇੱਕੋ ਹੀ ਤਰੀਕਾ ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ ਹਿੰਦੂ ਹੈ ਹਿੰਦੂ ਕੈਦੀਆਂ ਦੀ ਕਰਦਾ ਸੇਵਾ ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ ਅੱਜ ਕਹਿੰਦੇ ਆ ਇਸਲਾਮ ਕਬੂਲ ਲੈ ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ ਪਹਿਲਾਂ ਤੇ ਕਬੂਲ ਲੈਂਦਾ ਸਾਹਿਬਜ਼ਾਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਹੁਣ ਆ ਤਾਜ਼ਾ ਤਾਜ਼ਾ ਮੱਥਾ ਟਿਕਿਆ 2 ਦਿਨ ਹੋਏ ਐ ਤੇ ਮਾਤਾ ਗੁਜਰਕੌਰ ਨੇ ਕਿਹਾ ਸੀ ਔਖਾ ਹੋਣਾ ਮਹਿੰਗਾ ਹੋਣਾ ਤੇ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖ ਤੇ ਕੁਝ ਬੰਕਰ ਉਸ ਵੇਲੇ ਹੁਕਮ ਇਹ ਹੋਇਆ ਕੋਲੂ ਚੇ ਦਾ ਟੱਬਰ ਪੀੜੋ ਲੈ ਕੇ ਗਏ ਕੋਲੂ ਗੱਡਿਆ ਹੋਇਆ ਹੈ ਪਹਿਲਾ ਪੁੱਤ ਛੱਕਿਆ ਨਰੈਣਾ 6 ਸਾਲ ਦਾ ਪੈਰਾ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਲੂ ਦੇ ਵਿੱਚ ਪਾਇਆ ਨਾ ਪਚੀੜ ਦਿੱਤੇ ਪੈਰ ਫੂਨ ਹੈ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਲੂ 'ਚੋਂ ਐ ਲੱਤਾਂ ਫਸਾਤੀਆਂ ਗੋਡਿਆਂ ਤੱਕ ਆਇਆ ਰੋਕ ਦਿਓ ਚੀਕਾ ਮਾਰੇ ਨਿਕਾਜਿਆ ਨਿਆਣਾ ਬੋਡਿਆਂ ਤੱਕ ਆਇਆ ਹੱਡੀਆਂ ਚੂਰ-ਚੂਰ ਕਰਦੀਆਂ ਕਹਿੰਦੇ ਅਜੇ ਵੀ ਬਚਾ ਲਾਂਗੇ ਮੰਨ ਜਾ ਮੋਤੀ RAM ਕਹਿਣ ਲੱਗਾ ਹੁਣ ਬਸ ਫਿਰ ਕੋਲੂ ਚੱਲਿਆ ਪਹਿਲਾਂ ਪੁੱਤ ਅੱਖਾਂ ਸਾਹਮਣੇ ਤੇ ਐਸੀ ਗੱਲ ਨਹੀਂ ਜਿੱਥੇ ਬੱਚਿਆਂ ਦਾ ਪਿਆਰ ਹੁੰਦਾ ਮਾਂ ਦਾ ਕਿਤੇ ਥੋੜਾ ਪਿਆਰ 80 ਸਾਲ ਦੀ ਬੇਬੇ ਨੂੰ ਫਿਰ ਦੂਜੇ ਨੰਬਰ ਤੇ ਕੋਲੂ ਪੀਣਿਆ ਫੇਰ ਘੜਾੜੀ ਤੇ ਚੌਥੇ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਹੈ ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ ਸਾਬਜਾਦੇ 2 ਦਿਨ ਪਹਿਲਾਂ ਤੁਰ ਕੇ ਮੇਰੇ ਆਲਾ ਤੁਸੀਂ ਆ ਤੋਰਤਾ ਹੁਣ ਮੈਂ ਰਹਿ ਕੇ ਕੀ ਕਰਨਾ ਕਹਿੰਦਾ ਕਰ ਲੋ ਜੋ ਕਰਨਾ ਫੇਰ ਭਾਈ ਮੋਤੀराम ਜੀ ਨੂੰ ਕੋਲੂ ਚ ਬੀੜ ਕੇ ਸ਼ਹੀਦ ਕੀਤਾ ਗਿਆ ਚਾਰੇ ਜੀਆਂ ਨੇ ਕਰਦਿਆਂ ਨੇ ਕੀਮਤ ਦਿੱਤੀ ਕੀਮਤ ਉਸ ਦੁੱਧ ਦੀ ਜੋ ਸਾਬਜਾਦੇ ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਪਿਆਇਆ ਹੈ ਨਾ ਤੇ ਮੋਤੀਰਾਮ ਨੇ ਬਾਬਾ ਮੋਤੀਰਾਮ